ਵੀ ਸਾਨੂੰ ਇੱਕ ਤਰ੍ਹਾਂ ਦਾ ਪੈਨਲਾਈਜ਼ਡ ਕੀਤਾ ਜਾ ਰਿਹਾ ਹੈ। 2.25 ਰੁਪਏ ਦਾ ਹੋ ਗਿਆ ਕਵਰਡ ਏਰੀਆ ਦਾ ਔਰ 4.5 ਰੁਪਏ ਹੋ ਗਿਆ ਜਿਹੜੀ ਓਪਨ ਸਾਡੀ ਜਿਹੜੀ ਜਗ੍ਹਾ 'ਚ।
ਅਪਰੋਕਸੀਮੇਟਲੀ ਕਿੰਨਾ ਕੁ Property Tax ਦੇ ਰਹੇ ਸੀ, ਹੁਣ ਉਹਨਾਂ ਨੂੰ ਕਿੰਨਾ ਕੁ ਦੇਣਾ ਪਊ?
ਪਾਣੀ ਦੇ ਉੱਪਰ ਵੀ 5% ਰੇਟ ਵੱਧ ਗਿਆ, ਗਾਰਬੇਜ ਕਲੈਕਸ਼ਨ ਦੇ ਵੀ 5% ਇਹਨਾਂ ਨੇ ਰੇਟ ਵਧਾਤਾ। ਇਹ ਰੇਟ ਵੱਧਦੇ ਰਹੇ ਤਾਂ Chandigarh ਵਿੱਚ ਰਹਿਣਾ ਤੇ ਜਿਹੜੇ ਰੈਜ਼ੀਡੈਂਸ ਵਾਸਤੇ ਬੜੀ ਇੱਕ ਮੁਸ਼ਕਲ ਦੀ ਗੱਲ ਹੋ ਜਾਣੀ ਹੈ।
ਕ੍ਰੋਫੈਡ ਦੀ ਬੜੀ ਅਹਿਮ ਜ਼ਿੰਮੇਵਾਰੀ ਤੁਹਾਡੇ ਕੋਲ ਹੈਗੀ ਹੈ। ਕੋਈ ਪਲਾਨ ਹੈਗਾ, ਕੋਈ ਇਸ ਦਾ ਵਿਰੋਧ ਕਰੋਗੇ? ਐਮਸੀ ਦੇ ਕਮਿਸ਼ਨਰ ਨੂੰ ਮਿਲਣਾ ਹੋਵੇ ਜਾਂ ਡੀਸੀ ਨੂੰ ਮਿਲਣਾ ਹੋਵੇ, ਕੋਈ ਇਸ ਬਾਰੇ ਸੋਚ ਰਹੇ ਹੋ?
ਵਿਚਾਰ ਸਾਂਝਾ ਕੀਤਾ ਜਾਊਗਾ ਕਿ ਸਾਨੂੰ ਪ੍ਰੋਟੈਸਟ ਕਰਨੀ ਹੈ, ਕਿਸ ਤਰ੍ਹਾਂ ਕਰਨਾ। ਜੋ ਵੀ ਸ਼ੋਰੂਮ ਹੈ, ਉਹਦਾ ਤੁਸੀਂ ਲਗਾਓ ਜੀ ਕਿ ਸਾਢੇ ਕੁ 11 12,000 ਰੁਪਈਆ ਜੇ ਆਪਾਂ ਉਹਨੂੰ ਇਨ ਟਾਈਮ ਪੇਮੈਂਟ ਕਰਦੇ ਹਾਂ, ਸਾਲ ਦਾ ਜਾਂਦਾ ਹੈ ਜੀ। ਹੁਣ 12 ਚੌਕ 48, 48,000, 50,000 ਰੁਪਇਆ ਜਾਏਗਾ ਜੀ।
ਉਹ ਵਧਾ ਤਾਂ ਰਹੇ ਨੇ, ਪਰ ਕੋਈ ਸਹੂਲਤ ਦੇਣ ਦੀ ਕੋਈ ਗੱਲ ਲੱਗ ਰਹੀ ਹੈ ਵੀ ਕੋਈ ਫੈਸਿਲਿਟੀ ਵੀ ਮਿਲੂਗੀ?
ਇਹ ਸਿਰਫ ਕਾਰਪੋਰੇਸ਼ਨ ਦੀਆਂ ਤਨਖਾਹਾਂ ਦੇਣ ਵਾਸਤੇ ਹੀ ਪੈਸੇ ਇਕੱਠੇ ਕੀਤੇ ਜਾ ਰਹੇ ਨੇ।
babushahi ਦੇਖ ਰਹੇ ਹੋ ਤੁਸੀਂ। Chandigarh ਦੀ ਗੱਲ ਕਰੀਏ ਤਾਂ Chandigarh ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਪ੍ਰਾਪਰਟੀ ਟੈਕਸਿਸ ਨੇ, ਉਹਨਾਂ ਨੂੰ ਰਿਵਾਈਜ਼ ਕੀਤਾ ਗਿਆ ਰੇਟਸ ਨੂੰ, ਤੇ ਉਹਦੇ ਨਾਲ ਹੁਣ ਕੀ ਫਰਕ ਪੈਣ ਜਾ ਰਿਹਾ ਹੈ? ਜਿਹੜੇ ਤੁਸੀਂ ਪ੍ਰਾਪਰਟੀ ਟੈਕਸਿਸ ਦਿੰਦੇ ਸੀ, ਜਿਹੜੇ ਵੀ Chandigarh ਰਹਿੰਦੇ ਸੀਗੇ, ਉਹਨਾਂ ਨੂੰ ਹੁਣ ਕਿੰਨਾ ਵੱਧ ਟੈਕਸ ਦੇਣਾ ਪਊਗਾ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਐਡਮਿਨਿਸਟ੍ਰੇਸ਼ਨ ਨੇ ਨੋਟੀਫਾਈ ਕੀਤਾ ਹੈ ਤੇ ਅੱਜ ਤੋਂ ਜਿਹੜੀਆਂ ਇਹ ਟੈਕਸ ਦਰਾਂ ਨੇ, ਅੱਜ ਤੋਂ 1 ਅਪ੍ਰੈਲ ਤੋਂ ਇਹ ਲਾਗੂ ਹੋਣੀਆਂ ਸ਼ੁਰੂ ਹੋਣਗੀਆਂ, ਕਿਉਂਕਿ ਇਸ ਫਾਈਨੈਂਸ਼ੀਅਲ ਈਅਰ ਦੇ ਲਈ ਇਹ ਇੱਕ ਵੱਡਾ ਫੈਸਲਾ ਲਿਆ ਗਿਆ। ਕਾਫੀ ਵੱਡੇ ਚੇਂਜਸ ਆਏ ਨੇ। ਐਡਵੋਕੇਟ ਹਿਤੇਸ਼ ਪੁਰੀ, ਜਿਹੜੇ ਕਿ ਕ੍ਰੋਫੈਡ, ਜੋ ਕਿ ਏਪੈਕਸ ਬਾਡੀ ਹੈ, ਜਿੰਨੇ ਵੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਨੇ Chandigarh ਦੇ, ਉਹਨਾਂ ਦੇ ਚੇਅਰਮੈਨ ਨੇ, ਤੇ ਉਹਨਾਂ ਨਾਲ ਅਸੀਂ ਇਸ ਬਾਰੇ ਗੱਲਬਾਤ ਕਰਦੇ ਹਾਂ। ਪੁਰੀ ਸਾਹਿਬ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਕੀ ਕੁਝ ਚੇਂਜ ਹੋ ਰਿਹਾ ਹੈ? ਕਿੰਨੇ ਕੁ ਟੈਕਸ ਵੱਧ ਗਏ ਨੇ?
ਪਹਿਲਾਂ ਤਾਂ ਸਰ, ਮੈਂ ਤੁਹਾਡੇ babushahi ਚੈਨਲ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਇਹ ਮਸਲਾ ਜਿਹੜਾ ਚੱਕਿਆ ਹੈ। ਇਹ Chandigarh ਦਾ ਇੱਕ ਅਹਿਮ ਮਸਲਾ ਹੈ। ਅੱਜ ਜਦ ਅਸੀਂ ਇਹ ਨਿਊਜ਼ ਪੜ੍ਹੀ ਹੈ ਪੇਪਰ ਦੇ ਵਿੱਚ ਵੀ ਅੱਜ ਤੋਂ ਜਿਹੜੀਆਂ ਨਵੀਆਂ ਦਰਾਂ ਨੇ Property Tax ਦੀਆਂ, ਇਹ ਲਾਗੂ ਹੋ ਗਈਆਂ, ਜਿਹੜੇ ਰੈਜ਼ੀਡੈਂਟਸ ਨੇ, ਮੈਨੂੰ RWA ਦੇ ਫੋਨ ਆਉਣੇ ਸ਼ੁਰੂ ਹੋ ਗਏ ਸਵੇਰ ਤੋਂ ਹੀ। ਉਹ ਇਹ ਕਹਿੰਦੇ ਪਏ ਵੀ ਸਾਨੂੰ ਇੱਕ ਤਰ੍ਹਾਂ ਦਾ ਪੈਨਲਾਈਜ਼ਡ ਕੀਤਾ ਜਾ ਰਿਹਾ ਹੈ। ਜਿਹੜੀਆਂ ਅੱਜ ਦੀਆਂ ਇਨਕਰੀਜ਼ ਹੈ Property Tax, ਜਿਹੜੀਆਂ ਦਰਾਂ ਨਵੀਆਂ ਬਣਾਈਆਂ ਗਈਆਂ, ਉਹ ਦਰਾਂ 300 ਟਾਈਮਸ, 3 ਟਾਈਮਸ ਤਾਂ ਹੋ ਗਈ ਉਹ ਜਿਹੜੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੀ ਔਰ 4 ਟਾਈਮਸ ਕਮਰਸ਼ੀਅਲ ਪ੍ਰਾਪਰਟੀ ਦੀ। ਅੱਜ ਅਸੀਂ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੇ ਵਿੱਚ 1.5 ਰੁਪਏ ਸਕੁਏਅਰ ਫਿੱਟ ਦੇ ਹਿਸਾਬ ਦੇ ਨਾਲ ਜਿਹੜੀ ਕਵਰਡ ਏਰੀਆ ਔਰ 75 ਪੈਸੇ ਅਸੀਂ ਜਿਹੜੀ ਖੁੱਲ੍ਹਾ, ਯਾਨੀ ਕਿ ਨਾਨ ਕਵਰਡ ਏਰੀਆ ਦਾ ਅਸੀਂ 1.5 ਰੁਪਏ ਦਿੰਦੇ ਹਾਂ ਔਰ 75 ਪੈਸੇ ਦਿੰਦੇ ਕਵਰਡ ਏਰੀਆ ਦਾ। ਉਹ ਹੋ ਗਿਆ ਜੀ 2.25 ਰੁਪਏ ਦਾ ਹੋ ਗਿਆ ਕਵਰਡ ਏਰੀਆ ਦਾ ਔਰ 4.5 ਰੁਪਏ ਹੋ ਗਿਆ ਜਿਹੜੀ ਓਪਨ ਸਾਡੀ ਜਿਹੜੀ ਜਗ੍ਹਾ ਛੱਡੀ, ਜਿਹੜੀ ਅਨਕਵਰਡ ਜਿਹੜੀ ਹੈਗੀ ਹੈ, ਤੇ ਉਹਦਾ ਹੋ ਗਿਆ। ਇਹਦੇ ਹਿਸਾਬ ਨਾਲ 3 ਟਾਈਮਸ ਰੇਟ ਜਿਹੜੇ ਹੈ Property Tax ਦੇ ਵੱਧ ਗਏ ਨੇ।
ਹੁਣ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਜਿਹੜਾ ਇੱਥੇ Chandigarh ਦੇ ਵਿੱਚ ਜ਼ਿਆਦਾ ਲੋਕ salaried class and retired people ਇੱਥੇ ਰਹਿੰਦੇ ਨੇ। ਸੋ 10-15% ਇੱਥੇ ਬਿਜ਼ਨਸ ਕਲਾਸ ਹੈ ਔਰ ਉਹ ਵੀ ਬੜੀ ਘੱਟ ਰਹਿ ਗਈ ਹੈ। ਉਸ ਤੋਂ ਵੀ ਹੁਣ ਜਿਹੜਾ ਪਲਾਇਨ ਹੋ ਰਿਹਾ ਹੈ, ਉਹ ਮੋਹਾਲੀ ਔਰ ਪੰਚਕੂਲੇ ਵਿੱਚ ਹੋ ਰਿਹਾ। ਉਹਦਾ ਰੀਜ਼ਨ ਇਹ ਹੈ ਵੀ ਕਿਉਂਕਿ ਇੱਥੇ ਦੀ ਜਿਹੜੀ ਪਾਲਿਸੀਜ਼ ਹੈਗੀ, ਬਿਲਡਿੰਗ ਬਾਇਲਾਜ਼ ਦੀ ਜਿਹੜੀ ਪਾਲਿਸੀਜ਼ ਹੈਗੀਆਂ, ਉਹ ਸਾਡੀਆਂ ਬਿਜ਼ਨਸ ਫਰੈਂਡਲੀ ਲੋਕਾਂ ਦੀਆਂ ਨਹੀਂ ਹੈ। ਪਰ ਅੱਜ ਦਾ ਜਿਹੜਾ ਹਾਲੇ ਜਿਹੜਾ ਇਹ ਵਧਾਉਣਾ ਸੀਗਾ ਰੇਟ, ਉਹ ਤਾਂ ਦੇਖੋ ਅੱਜ ਦੇ ਜਿਹੜੇ ਰੈਜ਼ੀਡੈਂਟ ਸ਼ੌਕ ਇਸ ਲਈ ਹੋਏ ਆ ਵੀ ਹਾਲੇ ਇਹਨਾਂ ਨੇ 1 ਅਪ੍ਰੈਲ ਤੋਂ ਹਾਲੇ ਉਹ ਰੇਟ ਵਧਾਏ ਨੇ ਕਿ ਜਿਹੜੇ ਕਲੈਕਟਰ ਰੇਟ ਇਹਨਾਂ ਨੇ ਜਿਹੜਾ ਕੀਤਾ, ਆਲਮੋਸਟ ਡਬਲ ਕਰਤਾ, ਤੇ ਉਹ ਹਾਲੇ ਉਹ ਸਦਮੇ ਤੋਂ ਤਾਂ ਰੈਜ਼ੀਡੈਂਟਸ ਉਭਰੇ ਨਹੀਂ ਔਰ ਅੱਜ ਤੋਂ ਇਹਨਾਂ ਨੇ ਇਹਦੀਆਂ ਦਰਾਂ ਵਧਾਤੀਆਂ Property Tax ਦੀਆਂ। ਪਾਣੀ ਦੇ ਉੱਪਰ ਵੀ 5% ਰੇਟ ਵੱਧ ਗਿਆ, ਗਾਰਬੇਜ ਕਲੈਕਸ਼ਨ ਦੇ ਵੀ 5% ਇਹਨਾਂ ਨੇ ਰੇਟ ਵਧਾਤਾ, 6 ਪੈਸੇ ਪਰ ਯੂਨਿਟ ਦਾ ਰੇਟ ਪਹਿਲਾਂ ਬਿਜਲੀ ਦਾ ਇਹ ਵੱਧ ਚੁੱਕਾ ਹੈਗਾ। ਜੇ ਇਸ ਤਰੀਕੇ ਨਾਲ ਹੀ ਇਹ ਰੇਟ ਵੱਧਦੇ ਰਹੇ ਤਾਂ Chandigarh ਵਿੱਚ ਰਹਿਣਾ ਤੇ ਜਿਹੜੇ ਰੈਜ਼ੀਡੈਂਸ ਵਾਸਤੇ ਬੜੀ ਇੱਕ ਮੁਸ਼ਕਲ ਦੀ ਗੱਲ ਹੋ ਜਾਣੀ ਹੈ। ਔਰ ਕਿਉਂਕਿ ਅੱਜ ਕੱਲ੍ਹ ਖਰਚੇ ਇੰਨੇ ਕੁ ਵੱਧ ਗਏ ਨੇ ਔਰ ਇਹ ਨਹੀਂ ਹੈ ਕਿ Chandigarh ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਹੈ। Chandigarh ਸੈਂਟਰ ਦੀ ਵੀ ਹੈਲਪ ਆਉਂਦੀ, ਕਿਉਂਕਿ ਅਸੀਂ ਸੈਂਟਰ ਦੇ ਹੇਠ ਆਉਂਦੇ ਹਾਂ। ਟੈਕਸਿਸ ਵੀ ਲੋਕ ਇੱਥੇ ਬੜੇ ਲਾ ਅਬਾਈਡਿੰਗ ਲੋਕ ਹੈ ਔਰ ਟੈਕਸ ਦਿੰਦੇ ਨੇ। ਔਰ ਜਿਹੜੇ ਵੀ ਟੈਕਸ ਇਹਨਾਂ ਨੂੰ ਨਹੀਂ ਰਿਕਵਰੀ ਹੋਈ Property Tax ਦੀ ਜਾਂ ਕਿਸੇ ਦੀ, ਉਹ ਸਾਰੀਆਂ ਗੌਰਮੈਂਟ ਬਿਲਡਿੰਗਾਂ ਨੇ। ਅਦਰਵਾਈਜ਼ ਪ੍ਰਾਈਵੇਟ ਬੰਦੇ ਤਾਂ ਚੰਦ ਹੋਣੇ ਆ ਜੀ ਗਿਣਤੀ ਦੇ ਵਿੱਚ, ਜੇ ਉਹਨਾਂ ਨੇ ਨਹੀਂ ਦਿੱਤਾ, ਉਹਨਾਂ ਦਾ ਜਿਹੜਾ ਖਮਿਆਜ਼ਾ ਹੈ, ਜਿਹੜੇ ਕਰੋੜਾਂ ਰੁਪਇਆ ਉਹਨਾਂ ਕੋਲ ਪੈਂਡਿੰਗ ਪਿਆ, ਉਹਦਾ ਹੁਣ ਜਨਰਲ ਪਬਲਿਕ ਭੁਗਤੇਗੀ।
ਅੱਛਾ, ਕੋਈ ਐਗਜ਼ਾਮਪਲ ਦੇ ਸਕਦੇ ਹੋ ਕਿ ਜਿਵੇਂ ਆਮ ਤੌਰ ਤੇ ਜਿਹੜੇ ਘਰਾਂ ਨੂੰ ਚਾਹੇ ਕਹਿ ਲਓ ਵੀ 10 ਮਰਲੇ ਵਾਲੇ ਸੀਗੇ ਜਾਂ 12 ਮਰਲੇ, 14 ਮਰਲੇ ਵਾਲੇ ਘਰ ਸੀਗੇ, ਤਾਂ ਉਹ ਅਪਰੋਕਸੀਮੇਟਲੀ ਕਿੰਨਾ ਕੁ Property Tax ਦੇ ਰਹੇ ਸੀ, ਹੁਣ ਉਹਨਾਂ ਨੂੰ ਕਿੰਨਾ ਕੁ ਦੇਣਾ ਪਊਗਾ ਜੀ?
ਦੇਖੋ ਜੀ, ਜਿੱਦਾਂ ਹੁਣ ਅਸੀਂ ਇੱਥੇ ਸਾਡਾ 7.5 ਮਰਲੇ ਦਾ ਮਕਾਨ ਹੈਗਾ, ਅਸੀਂ ਜਿਹੜਾ Property Tax ਇਹਨਾਂ ਨੂੰ ਦੇ ਰਹੇ ਸੀ ਉਹ ਪੂਰੇ ਹਾਊਸ ਦਾ, ਉਹ ਮੇਰੇ ਖਿਆਲ ਅਸੀਂ 2200-2300 ਰੁਪਏ ਦੇ ਕਰੀਬ ਅਸੀਂ ਸਾਲ ਦਾ ਦਿੰਦੇ ਸੀ। ਹੁਣ ਇਹ 5 ਤੋਂ ਲੈ ਕੇ 6000 ਰੁਪਏ ਦੇ ਵਿੱਚ ਜਾਊਗਾ।
ਠੀਕ ਹੈ।
12 ਮਰਲੇ ਦਾ ਮਕਾਨ ਦਾ ਮੈਂ ਦੇ ਰਿਹਾ ਸੀਗਾ ਜੀ Property Tax ਕੋਈ 2700 2800 ਰੁਪਈਆ, ਹੁਣ ਉਹ ਵੀ 6000 ਦੇ ਤੋਂ ਉੱਪਰ, ਉਹ 7000 ਤੇ ਪਹੁੰਚ ਜਾਣਾ। ਮਤਲਬ ਕਹਿਣ ਦਾ ਭਾਵ ਅਰਥ ਇਹ ਹੈ ਵੀ 3 ਟਾਈਮਸ ਹੋ ਜਾਏਗਾ ਜੀ। ਤੇ ਜਿਹੜੀ ਪ੍ਰਾਪਰਟੀ ਹੈ, ਜਿਵੇਂ ਸ਼ੋਰੂਮ ਇੱਕ ਸਿੰਪਲ ਹੈਗਾ ਜੀ, ਇੱਕ ਸ਼ੋਰੂਮ ਜਿਹੜਾ ਸਿੰਗਲ ਵੇ ਸ਼ੋਰੂਮ ਹੈ, ਉਹਦਾ ਤੁਸੀਂ ਲਗਾਓ ਜੀ ਕਿ ਸਾਢੇ ਕੁ 11 12,000 ਰੁਪਈਆ ਜੇ ਆਪਾਂ ਉਹਨੂੰ ਇਨ ਟਾਈਮ ਪੇਮੈਂਟ ਕਰਦੇ ਹਾਂ, ਸਾਲ ਦਾ ਜਾਂਦਾ ਹੈ ਜੀ। ਹੁਣ 12 ਚੌਕ 48, 48,000 50,000 ਰੁਪਈਆ ਜਾਏਗਾ ਜੀ ਉਹਦਾ। ਸੋ ਇੰਨਾ ਫਰਕ ਪੈ ਜਾਏਗਾ। ਤੇ ਕੀ ਤੁਹਾਨੂੰ ਇਹ ਲੱਗਦਾ ਨਹੀਂ ਜੀ ਕਿ ਇਹ ਜਿਹੜਾ ਸਟੈਪ ਲਿੱਤਾ ਸਰਕਾਰ ਨੇ, ਇਹਦੇ ਨਾਲ ਇੱਥੇ ਕਿੰਨੀ ਇਨਫਲੇਸ਼ਨ ਹੋ ਜਾਏਗੀ? ਕਿਉਂਕਿ ਜਿਹੜਾ ਵੀ ਮਕਾਨ ਮਾਲਿਕ ਹੋਊਗਾ ਜਾਂ ਕੋਈ ਹੋਊਗਾ, ਜੇ ਕੱਲ੍ਹ ਨੂੰ ਉਹ ਚੀਜ਼ ਕਿਰਾਏ 'ਤੇ ਦਿੰਦਾ ਤੇ ਉਸ ਚੀਜ਼ ਦੇ ਕਿਰਾਏ ਵੀ ਵਧਣਗੇ। ਪ੍ਰਾਪਰਟੀਆਂ ਦੇ ਰੇਟ ਪਹਿਲਾਂ ਕਲੈਕਟਰ ਰੇਟ ਨਾਲੋਂ ਵੀ ਵੱਧ ਰਹੇ ਸੀ, ਹੁਣ ਇਹ ਇਹਦੇ ਹੁਣ ਰੈਂਟਲ ਵੈਲਿਊ, ਕਿਉਂਕਿ ਜਿਹੜਾ ਇਹ Property Tax ਲੱਗਦਾ, ਇਹ ਰੈਂਟਲ ਵੈਲਿਊ ਦੇ ਹਿਸਾਬ ਨਾਲ ਲੱਗਦਾ। ਇਹਦਾ ਮਤਲਬ ਇਹ ਹੋ ਗਿਆ ਕਿ ਜਿਹੜਾ Property Tax ਇਹਨਾਂ ਨੇ 3 ਟਾਈਮ ਵਧਾਇਆ, ਤੇ ਹੁਣ ਰੈਂਟ ਵੀ ਉਸ ਹਿਸਾਬ ਦੇ ਨਾਲ ਵਧਣਾ ਚਾਹੀਦਾ। ਜੇ ਰੈਂਟ ਉਸ ਹਿਸਾਬ ਨਾਲ ਵੱਧ ਗਏ ਤਾਂ ਇੱਕ ਜਿਹੜੀ ਇੱਥੇ ਇਨਫਲੇਸ਼ਨ ਆਏਗੀ Chandigarh ਦੇ ਵਿੱਚ, ਉਹ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਇਸ ਤੋਂ ਮਹਿੰਗਾ ਸ਼ਹਿਰ ਕੋਈ Chandigarh ਤੋਂ ਹੋਰ ਰਹਿ ਜਾਣਾ, ਜੇ ਇਸ ਤਰੀਕੇ ਨਾਲ ਹੀ ਸਰਕਾਰ ਦੀ ਕੋਈ ਨੀਤੀਆਂ ਚੱਲਦੀਆਂ ਰਹੀਆਂ।
ਪੁਰੀ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਵੀ ਜਿਹੜਾ ਪਾਣੀ ਦੇ ਜਿਹੜੇ ਬਿੱਲ ਆਉਂਦੇ ਸੀ, ਮਿਊਨਿਸਪਲ ਕਾਰਪੋਰੇਸ਼ਨ ਲੈਂਦੀ ਸੀ ਪਾਣੀ, ਉਹਦੇ 'ਚ ਗਾਰਬੇਜ ਦਾ ਵੀ ਇਨਕਲੂਡਡ ਸੀ, ਤੁਸੀਂ ਕਿਹਾ ਵੀ ਉਹ ਵੀ ਵਧਾਇਆ। ਉਹ ਵਧਾ ਤਾਂ ਰਹੇ ਨੇ, ਪਰ ਕੋਈ ਸਹੂਲਤ ਦੇਣ ਦੀ ਕੋਈ ਗੱਲ ਲੱਗ ਰਹੀ ਹੈ ਵੀ ਕੋਈ ਫੈਸਿਲਿਟੀ ਵੀ ਮਿਲੂਗੀ?
ਦੇਖੋ, ਜਿਹੜੇ ਕਾਰਪੋਰੇਸ਼ਨ ਨੇ ਜਿਹੜੇ ਇਹ ਰੇਟ ਵਧਾਏ ਨੇ, ਜਿੰਨੇ ਰੇਟ ਵੀ ਜਿਵੇਂ Property Tax ਵਧਾਉਂਦੇ ਵੀ ਆ, ਇਹਦੇ ਇਵਜ਼ ਵਿੱਚ ਰੈਜ਼ੀਡੈਂਟਸ ਨੂੰ ਕੀ ਕੋਈ ਸਰਵਿਸ ਦੇ ਵਿੱਚ ਕੋਈ ਵਾਧਾ ਮਿਲ ਰਿਹਾ? ਕੋਈ ਨਹੀਂ ਮਿਲ ਰਿਹਾ। ਇਹ ਜਿਹੜੇ ਵੀ ਰੇਟ ਵਧਾਏ ਜਾ ਰਹੇ ਨੇ, ਇਹ ਸਿਰਫ ਕਾਰਪੋਰੇਸ਼ਨ ਦੀਆਂ ਤਨਖਾਹਾਂ ਦੇਣ ਵਾਸਤੇ ਹੀ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਜਿਹੜਾ ਬੰਦਾ ਇੱਕ ਓਨੈਸਟ ਟੈਕਸ ਪੇਅਰ ਹੈ, ਉਹਨੂੰ ਪੈਨਲਟੀ ਲਗਾਈ ਜਾ ਰਹੀ ਹੈ, ਉਹਨੂੰ ਪੈਨਲਾਈਜ਼ਡ ਕੀਤਾ ਜਾ ਰਿਹਾ ਵੀ ਤੂੰ ਜਿਹੜਾ ਟੈਕਸ ਦੇ ਰਿਹਾ, ਤੂੰ ਓਨੈਸਟਲੀ ਕਿਉਂ ਦੇ ਰਿਹਾ? ਇਹਦਾ ਮਤਲਬ ਤਾਂ ਇਹੀ ਹੋਇਆ ਨਾ। ਤੇ ਸਾਡੇ ਤੇ ਇਹ ਇੱਕ ਤਰ੍ਹਾਂ ਦਾ ਬਰਡਨ ਹੈ। ਔਰ ਜਿਹੜਾ ਪਾਣੀ ਦਾ ਵੀ ਰੇਟ ਵੱਧ ਰਿਹਾ ਹੈ, ਪਾਣੀ ਦਾ ਰੇਟ ਤੁਸੀਂ ਇਹ ਲਾ ਕੇ ਚੱਲੋ ਜੀ, ਜੇ ਪੰਜਾਬ ਵਿੱਚ ਉਹਨਾਂ ਨੇ ਫਿਕਸ ਚਾਰਜ ਕੀਤੇ ਆ ਵੀ 500 ਰੁਪਈਆ ਘਰ ਦਾ ਉਹਨਾਂ ਨੇ ਲੈਣਾ, ਇੱਥੇ ਕਿਹੜਾ ਵੀ ਘਰ ਐਸਾ ਜਿੱਥੇ 500 ਰੁਪਏ ਦਾ ਬਿੱਲ ਆਉਂਦਾ ਹੋਵੇ? ਛੋਟੇ ਤੋਂ ਛੋਟੇ ਫਲੈਟ ਦਾ ਬਿੱਲ ਵੀ ਇਸ ਤੋਂ ਵੱਧ ਪਾਣੀ ਦਾ ਆ ਜਾਂਦਾ, ਕਿਉਂਕਿ ਉਹਦੇ 'ਚ ਗਾਰਬੇਜ ਕਲੈਕਸ਼ਨ ਚਾਰਜਿਸ ਵੀ ਲੱਗਦੇ ਨੇ, ਉਹ ਵੀ 5% ਇਹਨਾਂ ਨੇ ਵਧਾ ਦਿੱਤੇ। ਹੁਣ ਇੱਕ ਜਿਹੜੀ ਕਨਾਲ ਦੀ ਕੋਠੀ ਦਾ ਮੈਂ ਅੱਜ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਅੱਗੇ ਹੁਣ 290 ਰੁਪਏ ਦਿੰਦਾ ਪਿਆ ਸੀ, ਉਹਨੂੰ ਉਹ 5% ਹੋਰ ਵਧਾ ਕੇ ਉਹ 300 ਕੁਛ ਰੁਪਏ, 300, 350 ਰੁਪਇਆ, 400 ਰੁਪਏ ਦੇ ਕਰੀਬ ਉਹ ਵੀ ਪਹੁੰਚ ਜਾਣਾ ਗਾਰਬੇਜ ਕਲੈਕਸ਼ਨ ਦਾ। ਤੋ ਜੇ ਇਸ ਤਰ੍ਹਾਂ ਹੀ ਰੇਟ ਅੱਗੇ ਨੂੰ ਵੀ ਵੱਧਦੇ ਰਹੇ ਤਾਂ ਮੈਨੂੰ ਨਹੀਂ ਲੱਗਦਾ ਵੀ Chandigarh ਵਿੱਚ ਕੋਈ ਇਸ ਤਰ੍ਹਾਂ ਦੀ ਸਹੂਲੀਅਤ ਮਿਲੀ ਆ ਔਰ Chandigarh ਰਹਿਣ ਦਾ ਕੋਈ ਇੰਨਾ ਫਾਇਦਾ ਹੋਊਗਾ।
ਤੁਸੀਂ ਕਿਉਂਕਿ ਕ੍ਰੋਫੈਡ ਦੀ ਬੜੀ ਅਹਿਮ ਜ਼ਿੰਮੇਵਾਰੀ ਤੁਹਾਡੇ ਕੋਲ ਹੈਗੀ ਹੈ, ਕੋਈ ਪਲਾਨ ਹੈਗਾ ਕੋਈ ਇਸ ਦਾ ਵਿਰੋਧ ਕਰੋਗੇ, ਐਮਸੀ ਦੇ ਕਮਿਸ਼ਨਰ ਨੂੰ ਮਿਲਣਾ ਹੋਵੇ ਜਾਂ ਡੀਸੀ ਨੂੰ ਮਿਲਣਾ ਹੋਵੇ, ਕੋਈ ਇਸ ਬਾਰੇ ਸੋਚ ਰਹੇ ਹੋ?
ਦੇਖੋ ਜੀ, ਅੱਜ ਇਹ ਆਇਆ, ਅੱਜ ਨੋਟੀਫਿਕੇਸ਼ਨ ਜਿਹੜੀ ਅੱਜ ਇਹਨਾਂ ਨੇ ਕੀਤੀ ਹੈ। ਹੁਣ ਅਸੀਂ ਆਪਣੀ ਜਿਹੜੀ ਸਾਡੀ ਹੁਣ ਕਮਿੰਗ ਇਸੇ ਮੰਥ ਵਿੱਚ ਇੱਕ ਤਾਂ ਐਗਜ਼ੈਕਟਿਵ ਮੀਟਿੰਗ ਹੋਣੀ ਹੈ, ਉਹਦੇ ਵਿੱਚ 100 RWAs ਦੇ ਰਿਪਰੈਜ਼ੈਂਟੇਟਿਵ ਆਉਣਗੇ। ਉਹਨਾਂ ਨਾਲ ਬੈਠ ਕੇ ਇਹ ਵਿਚਾਰ ਸਾਂਝਾ ਕੀਤਾ ਜਾਊਗਾ ਕਿ ਸਾਨੂੰ ਪ੍ਰੋਟੈਸਟ ਕਰਨੀ ਹੈ, ਕਿਸ ਤਰ੍ਹਾਂ ਕਰਨਾ। ਜੋ ਵੀ ਫੈਸਲਾ ਹੋਊਗਾ, ਉਹ ਉਹਨਾਂ ਵਿੱਚ ਬੈਠ ਕੇ ਸਾਨੂੰ ਇਹ ਇਸ ਚੀਜ਼ ਦੇ ਉੱਪਰ ਡਿਸਕਸ ਕਰਨਾ ਪਊਗਾ। ਪਰ ਸਵੇਰ ਤੋਂ ਲੈ ਕੇ ਹੁਣ ਤੱਕ ਲੋਕਾਂ ਦੀ ਰਿਜ਼ੈਂਟਮੈਂਟ ਬਹੁਤ, ਰੈਜ਼ੀਡੈਂਟਸ ਦੀ ਬਹੁਤ ਰਿਜ਼ੈਂਟਮੈਂਟ ਹੈ। ਹੁਣ ਇੰਨਾ ਕੁ ਭਾਰ ਪੈ ਗਿਆ। ਬਾਕੀ ਰਹਿ ਗਈ ਹੁਣ ਐਮਸੀ ਨੂੰ ਮਿਲਣ ਦੀ ਗੱਲ।
ਹੁਣ ਮੈਨੂੰ ਨਹੀਂ ਲੱਗਦਾ ਜੀ ਥੱਲੇ ਅਫਸਰਾਂ ਨੂੰ ਮਿਲਣਾ। ਮੈਂ ਤਾਂ ਅੱਜ ਇੱਕ ਰਿਕੁਐਸਟ ਪਾਈ ਹੈਗੀ ਹੈ ਉੱਪਰ ਗਵਰਨਰ ਸਾਹਿਬ ਨਾਲ। ਮੈਂ ਸਾਡਾ ਹਿਸ ਐਕਸੀਲੈਂਸੀ ਜਿਹੜੇ ਗਵਰਨਰ ਸਾਹਿਬ ਨੇ, ਆਪਾਂ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਅਵਗਤ ਕਰਾਵਾਂਗੇ ਕਿ Chandigarh ਦੇ ਵਿੱਚ ਜਿਹੜੀ ਸਰਵਿਸ ਕਲਾਸ ਲੋਕ ਰਹਿੰਦੇ ਨੇ, ਵੀ ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਬਰਡਨ ਹੈ ਟੈਕਸ ਦਾ ਘੱਟ ਪਾਇਆ ਜਾਵੇ, ਔਰ ਜਿਹੜਾ ਇਹ ਯੂਨੀਲੇਟਰਲੀ ਡਿਸੀਜਨ ਲੈ ਲਿੱਤਾ ਗਿਆ ਹੈ ਇਹਦਾ ਵਧਾਉਣ ਦਾ, Property Tax ਦਾ, ਇਹਨੂੰ ਹਾਲੇ ਵਾਪਸ ਲਿੱਤਾ ਜਾਵੇ ਫਿਲਹਾਲ ਔਰ ਇਹਦੇ 'ਤੇ ਡਿਸਕਸ਼ਨ ਕੀਤੀ ਜਾਵੇ। ਅਸੀਂ ਹੋਰ ਵੀ ਇੱਕ ਚੀਜ਼ ਇਹਦੇ 'ਤੇ ਅਸੀਂ ਸੋਚ ਰਹੇ ਹਾਂ ਕਿ ਸਾਨੂੰ MC ਪੁੱਛੇ ਵੀ ਅਸੀਂ ਆਪਣੇ ਜਿਹੜੇ ਰਿਸੋਰਸਿਸ ਹੈ, ਅਸੀਂ ਕਿਸ ਤਰ੍ਹਾਂ ਵਧਾਉਣੇ ਹੈ। ਸਾਡੇ ਕੋਲ ਸੁਜੈਸ਼ਨ ਲੈ ਸਾਡੇ ਲੋਕਾਂ ਕੋਲ, ਕਿਉਂਕਿ ਸਾਡੀ ਜਿਹੜੀ RWAs ਹੁੰਦੀਆਂ, ਉਹਨਾਂ 'ਚ ਆਮ ਤੌਰ 'ਤੇ ਜ਼ਿਆਦਾ ਰਿਟਾਇਰਡ ਲੋਕ ਹੁੰਦੇ ਨੇ, ਉਹਨਾਂ ਕੋਲ ਬੜੀਆਂ ਸਾਡੇ ਕੋਲ ਸੋਲੂਸ਼ਨ ਦੀਆਂ ਬਹੁਤ ਜ਼ਿਆਦਾ ਸਾਡੇ ਕੋਲ ਉਹ ਜਿਹੜੀ ਅੱਗੇ ਹੈਗੇ ਏਮਸ, ਜੋ ਪ੍ਰੋਜੈਕਟ ਜੋ ਅਸੀਂ ਅੱਗੇ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਸੁਜੈਸ਼ਨ ਦੇ ਸਕਦੇ ਹਾਂ। ਸਾਡੇ ਕੋਲ ਮੰਗਣ ਤਾਂ ਸਹੀ ਨਾ। ਇੱਕ ਸਿੰਪਲ ਰੇਟ ਵਧਾਉਣਾ, ਇਹਦਾ ਨਾ ਇਹ 2 ਸਾਲ ਬਾਅਦ ਫਿਰ ਇਹੀ ਰੇਟ ਵਧਾ ਦੇਣਗੇ, 3 ਸਾਲ ਬਾਅਦ ਫਿਰ ਇਹੀ ਰੇਟ ਵਧਾ ਦੇਣਗੇ। ਅਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਵੀ Chandigarh ਵਿੱਚ ਬਹੁਤ ਡਿਫੀਕਲਟ ਹੋ ਜਾਣਾ, ਲੋਕਾਂ ਨੂੰ ਰੋਟੀ ਖਾਣਾ ਵੀ ਬਹੁਤ ਜ਼ਿਆਦਾ ਡਿਫੀਕਲਟ ਹੈ। ਉਹ ਆਲਰੇਡੀ ਇੱਥੇ ਕਿਰਾਏ ਬਹੁਤ ਜ਼ਿਆਦਾ ਨੇ Mohali, Panchkula, as compare to Mohali and Panchkula. ਔਰ ਫਿਲਹਾਲ ਜਿਹੜੀ ਇਹਨਾਂ ਨੇ ਇਹ ਵਧਾਇਆ ਕਲੈਕਟਰ ਰੇਟ ਪਲੱਸ ਜਿਹੜਾ Property Tax, ਇਹਦੇ ਵਧਣ ਦੇ ਨਾਲ ਇਹਦੇ ਕਿਰਾਏ ਮੈਨੂੰ ਲੱਗਦਾ ਨਹੀਂ ਵੀ ਇਹ ਕਿਰਾਏ ਡਬਲ ਤੋਂ ਵੀ ਅੱਗੇ ਉੱਪਰ ਜਾ ਸਕਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਭਾਵ ਪੈ ਰਿਹਾ ਜੇ ਇੱਕ ਇੰਡੀਵਿਜੂਅਲ ਤੌਰ ਤੇ ਵੇਖੀਏ, ਇੱਕ ਰੈਜ਼ੀਡੈਂਟ ਦੇ ਤੌਰ ਤੇ ਵੇਖੀਏ, ਕਿਉਂਕਿ ਇਹ ਨੁਮਾਇੰਦੇ ਨੇ ਜਿਹੜੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਨੇ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੇ ਇੱਥੋਂ ਦੇ ਰੈਜ਼ੀਡੈਂਟ ਨੇ, ਉਹਨਾਂ ਤੇ ਤਾਂ ਸਿੱਧੇ ਤੌਰ ਤੇ ਫਰਕ ਪੈਣਾ ਹੀ ਹੈ, ਕਿਉਂਕਿ ਉਹਨਾਂ ਨੂੰ 3 ਗੁਣਾ ਲਗਭਗ ਜਿਹੜਾ Property Tax ਵੱਧ ਦੇਣਾ ਪਊਗਾ। ਤੇ ਜਿਹੜੇ ਇੱਥੋਂ ਦੇ ਰੈਜ਼ੀਡੈਂਟਸ ਨਹੀਂ ਵੀ ਹੈਗੇ, ਜਿਹੜੇ ਕਿਰਾਏ ਤੇ ਰਹਿੰਦੇ ਨੇ, ਬਹੁਤ ਵੱਡੀ ਗਿਣਤੀ 'ਚ ਜਿਹੜੇ ਇੱਥੇ Chandigarh 'ਚ ਕਿਰਾਏਦਾਰ ਰਹਿੰਦੇ ਨੇ, ਤੇ ਉਹਨਾਂ ਤੇ ਵੀ ਇਸ ਦਾ ਇੰਪੈਕਟ ਕਿਵੇਂ ਪਊਗਾ? ਜਿਵੇਂ ਇਹਨਾਂ ਨੇ ਦੱਸਿਆ ਕਿ Property Tax ਜੇ ਵਧਣਗੇ ਤਾਂ ਨੈਚੁਰਲੀ ਜਿਹੜਾ ਹੈਗੇ ਕਿਰਾਏ ਵੀ ਵਧਣਗੇ, ਤਾਂ ਅਲਟੀਮੇਟਲੀ ਇਹ ਸਾਰਿਆਂ ਦੀ ਜੇਬ ਤੇ ਇਹਦਾ ਬੋਝ ਜਿਹੜਾ ਹੈਗਾ ਉਹ ਜ਼ਰੂਰ ਦੇਖਣ ਨੂੰ ਮਿਲੂਗਾ। ਫਿਲਹਾਲ ਇਸ ਫੈਸਲੇ ਨੂੰ ਕਿਵੇਂ ਚੈਲੰਜ ਕੀਤਾ ਜਾਂਦਾ ਹੈ ਤੇ ਕੀ ਇਹਦੇ 'ਚ ਕੋਈ ਬਦਲਾਅ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.